punjab ਦੇ ਵਿੱਚ ਇੱਕ ਰੇਲ ਗੱਡੀ ਬਿਨਾਂ ਡਰਾਈਵਰ ਤੋਂ ਛਿਹੱਤਰ ਕਿਲੋਮੀਟਰ ਦਾ ਸਫ਼ਰ ਤੈਅ ਕਰ ਜਾਂਦੀ ਹੈ। ਇਸ ਦੇ ਵਿੱਚ ਗਲਤੀ ਕਿਸ ਦੀ ਸੀ ਤੇ ਵਾਰਦਾਤ ਹੋਈ ਕਿੱਦਾਂ, ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ। ਰੇਲਵੇ ਵਿਭਾਗ ਦੀ ਇੱਕ ਮਾਲ ਗੱਡੀ ਸਵੇਰੇ ਕਠੂਆ ਰੇਲਵੇ ਸਟੇਸ਼ਨ ਤੋਂ ਅਚਾਨਕ ਬਿਨਾਂ ਡਰਾਈਵਰ ਤੋਂ ਹੀ ਤੁਰ ਪਈ ਅਤੇ ਜਿਸ ਨੂੰ ਕਾਫੀ ਜੱਦੋ-ਜਹਿਦ ਮਗਰੋਂ ਮੁਕੇਰੀਆਂ ਨੇੜਲੇ ਕਸਬਾ ਉੱਚੀ ਬਸੀ ਦੇ ਰੇਲਵੇ ਸਟੇਸ਼ਨ ਤੇ ਲੱਕੜ ਦੇ ਸਟਾਪ ਲਗਾ ਕੇ ਬੜੀ ਮੁਸ਼ਕਲ ਨਾਲ ਰੋਕਿਆ ਗਿਆ। ਬਿਨਾਂ ਡਰਾਈਵਰ ਤੋਂ ਛਿਹੱਤਰ ਕਿਲੋਮੀਟਰ ਦੀ ਦੂਰੀ ਤੈਅ ਕਰ ਚੁੱਕੀ ਇਸ ਮਾਲ ਗੱਡੀ ਦੀ ਰੇਲਵੇ ਅਧਿਕਾਰੀਆਂ ਵੱਲੋਂ ਜਾਂਚ ਕੀਤੀ ਗਈ, ਜਿਸ ਮਗਰੋਂ ਇਸ ਨੂੰ ਅਗਲੇ ਸਟੇਸ਼ਨ ਦੇ ਵਾਸਤੇ ਰਵਾਨਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜੋ ਜਾਣਕਾਰੀ ਮਿਲੀ ਹੈ ਉਸ ਅਨੁਸਾਰ ਗੱਡੀ ਨੂੰ ਕਠੂਆ ਤੋਂ ਅਗਲੇ ਸਟੇਸ਼ਨ ਤੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਅਸਫਲ ਰਹਿਣ ਤੇ ਅਖੀਰ ਮਾਲ ਗੱਡੀ ਨੂੰ ਉੱਚੀ ਬੱਸੀ ਕੋਲ ਰੋਕਿਆ ਜਾ ਸਕਿਆ। ਕਰੀਬ ਅੱਸੀ ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਦੇ ਨਾਲ ਚੱਲੀ ਇਸ ਮਾਲ ਗੱਡੀ ਕਾਰਨ ਤਿੰਨ ਰੇਲ ਗੱਡੀਆਂ ਪ੍ਰਭਾਵਿਤ ਵੀ ਹੋਈਆਂ ਨੇ ਅਤੇ ਘਟਨਾ ਦੀ ਸੂਚਨਾ ਮਿਲਣ ਮਗਰੋਂ ਕੇਂਦਰੀ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਮਾਮਲੇ ਦੇ ਜਾਂਚ ਦੇ ਹੁਕਮ ਦਿੱਤੇ ਨੇ। ਦੱਸ ਦਈਏ ਕਿ ਬਿਨਾਂ ਡਰਾਈਵਰ ਦੇ ਕਠੂਆ ਤੋਂ ਰਵਾਨਾ ਹੋਣ ਵਾਲੀ ਇਸ ਮਾਲ ਗੱਡੀ ਨੂੰ ਰੋਕਣ ਲਈ ਜਲੰਧਰ ਤੱਕ ਦੇ ਸਾਰੇ ਸਟੇਸ਼ਨਾਂ ਨੂੰ ਹਾਈ ਅਲਰਟ ਤੇ ਰੱਖਿਆ ਗਿਆ ਅਤੇ ਖਾਲੀ ਤਰਵੰਜਾ ਡੱਬਿਆਂ ਦੇ ਨਾਲ ਚੱਲ ਰਹੀ ਗੱਡੀ ਦੇ ਉੱਚੀ ਬੱਸੀ ਨੇੜੇ ਰੁਕਣ ਤੋਂ ਬਾਅਦ ਅਧਿਕਾਰੀਆਂ ਨੇ ਸੁੱਖ ਦਾ ਸਾਹ ਲਿਆ ਤੇ ਮੁੱਢਲੀ ਜਾਂਚ ਦੌਰਾਨ ਇਹ ਵੀ ਪਤਾ ਲੱਗਿਆ ਕਿ ਕਠੂਆ ਸਟੇਸ਼ਨ ਤੇ ਗੱਡੀ ਦਾ ਡਰਾਈਵਰ ਇੰਜਣ ਚਲਾ ਕੇ ਬਿਨਾਂ ਹੈਂਡ ਬ੍ਰੇਕ ਲਾਇਆ ਹੇਠਾਂ ਉਤਰ ਗਿਆ ਅਤੇ ਗੱਡੀ ਢਲਾਣ ਤੇ ਖੜੀ ਸੀ, ਜਿਸ ਕਾਰਨ ਉਹ ਤੁਰ ਪਈ ਅਤੇ ਹੌਲੀ-ਹੌਲੀ ਅੱਸੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਪੁੱਜ ਗਈ। ਰੇਲਵੇ ਅਧਿਕਾਰੀਆਂ ਨੇ ਤੁਰੰਤ ਅਗਲੇ ਸਟੇਸ਼ਨਾਂ ਤੇ ਅਲਰਟ ਜਾਰੀ ਕਰਵਾ ਕੇ ਲਾਂਘੇ ਬੰਦ ਕਰਵਾ ਦਿੱਤੇ ਤੇ ਪਠਾਨਕੋਟ ਵੱਲ ਜਾਣ ਵਾਲੀਆਂ ਸਾਰੀਆਂ ਰੇਲ ਗੱਡੀਆਂ ਵੀ ਰੋਕ ਦਿੱਤੀਆਂ। ਪਹਿਲਾਂ ਮਾਲ ਗੱਡੀ ਨੂੰ ਸੁਜਾਨਪੁਰ ਵਿੱਚ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਗੱਡੀ ਨਾ ਰੁਕੀ। ਇਸ ਮਗਰੋਂ ਰਫ਼ਤਾਰ ਤੇਜ਼ ਹੋਣ ਕਾਰਨ ਪਠਾਨਕੋਟ ਕੈਂਟ, ਕੰਦਰੋੜੀ, ਮੀਰਥਲ, ਭੰਗਾਲਾ ਅਤੇ ਮੁਕੇਰੀਆਂ ਦੇ ਸਟੇਸ਼ਨਾਂ ਤੇ ਵੀ ਇਸ ਨੂੰ ਨਾ ਰੋਕਿਆ ਜਾ ਸਕਿਆ। ਅਖੀਰ ਰਫ਼ਤਾਰ ਥੋੜੀ ਘਟਣ ਮਗਰੋਂ ਇਸ ਨੂੰ ਉੱਚੀ ਬੱਸੀ ਰੇਲਵੇ ਸਟੇਸ਼ਨ ਤੇ ਰੋਕਿਆ ਜਾ ਸਕਿਆ। ਤਾਂ ਜਾਂਚ ਜਿਹੜੀ ਮਗਰੋਂ ਸਖਤ ਕਾਰਵਾਈ ਕੀਤੀ ਜਾਏਗੀ, ਇਹਦਾ ਦਾਅਵਾ ਵੀ ਟ੍ਰੈਫਿਕ ਮੈਨੇਜਰ ਦੇ ਵੱਲੋਂ ਕੀਤਾ ਗਿਆ ਹੈ। ਜੰਮੂ ਰੇਲਵੇ ਡਿਵੀਜ਼ਨ ਦੇ ਟ੍ਰੈਫਿਕ ਮੈਨੇਜਰ ਅਸ਼ੋਕ ਕੁਮਾਰ ਸਿਨਹਾ ਨੇ ਦੱਸਿਆ ਕਿ ਘਟਨਾ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਉਪਰੰਤ ਦੋਸ਼ੀ ਪਾਏ ਜਾਣ ਵਾਲੇ ਮੁਲਾਜ਼ਮ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਭਵਿੱਖ ਦੇ ਵਿੱਚ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਅਤੇ ਸੰਭਾਵਿਤ ਸੁਰੱਖਿਆ ਕੁਤਾਹੀਆਂ ਦੀ ਪਛਾਣ ਕਰਨ ਲਈ ਮਾਮਲੇ ਨੂੰ ਵਿਚਾਰਿਆ ਜਾਊਗਾ, ਇਹ ਦਾਅਵਾ ਜ਼ਰੂਰ ਕੀਤਾ ਜਾ ਰਿਹਾ ਹੈ। ਪਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇੱਕ ਵੱਡਾ ਕਾਰਨ ਇਹੀ ਸਾਹਮਣੇ ਆਇਆ ਕਿ ਜਦੋਂ ਰੇਲ ਗੱਡੀ ਖੜਾਈ ਗਈ ਸੀ ਤਾਂ ਉਸ ਦੀ ਹੈਂਡ ਬ੍ਰੇਕ ਨਹੀਂ ਸੀ ਲਾਈ ਗਈ ਤੇ ਢਲਾਣ ਦੇ ਕਾਰਨ ਉਹ ਗੱਡੀ ਜਿਹੜੀ ਫਿਰ ਰੁੜ ਪਈ ਅਤੇ ਰੁੜਦੇ ਰੁੜਦੇ ਉਹ ਪ੍ਰਤੀ ਘੰਟੇ ਦੇ ਵਿੱਚ ਅੱਸੀ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਚੱਲ ਪਈ, ਯਾਨੀ ਕਿ ਇਸ ਗੱਡੀ ਦੀ ਜਿਹੜੀ ਰਫ਼ਤਾਰ ਹੈ ਉਹ ਇੱਕ ਘੰਟੇ ਦੇ ਵਿੱਚ ਅੱਸੀ ਕਿਲੋਮੀਟਰ ਸੀ ਤੇ ਛਿਹੱਤਰ ਕਿਲੋਮੀਟਰ ਦਾ ਸਫ਼ਰ ਹੈ ਗੱਡੀ ਤੈਅ ਕਰਕੇ ਉਸ ਤੋਂ ਬਾਅਦ ਇਸ ਨੂੰ ਬੜੀ ਮੁਸ਼ੱਕਤ ਤੋਂ ਬਾਅਦ ਜਿਹੜਾ ਰੋਕਿਆ ਗਿਆ, ਕਿਉਂਕਿ ਇਹ ਪਹਿਲੀ ਕੋਈ ਘਟਨਾ ਨਹੀਂ ਹੈਗੀ, ਇਸ ਤੋਂ ਪਹਿਲਾਂ ਹੋਰ ਤਰ੍ਹਾਂ ਤਰ੍ਹਾਂ ਦੀਆਂ ਘਟਨਾਵਾਂ ਜ਼ਰੂਰ ਸਾਹਮਣੇ ਆਉਂਦੀਆਂ ਨੇ, ਪਰ ਇਹ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ ਕਿ ਬਿਨਾਂ ਡਰਾਈਵਰ ਦੇ, ਕਿਉਂਕਿ ਇਹ ਵੀ ਕਿਤੇ ਨਾ ਕਿਤੇ ਇੱਕ ਚੰਗੀ ਗੱਲ ਰਹੀ ਕਿ ਇਹ ਗੱਡੀ ਹੈ ਜਿਹੜੀ ਉਹ ਸਿਰਫ ਮਾਲ ਗੱਡੀ ਸੀ, ਜਿਸ ਦੇ ਵਿੱਚ ਕਿ ਸਮਾਨ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਇਆ ਜਾਂਦਾ ਹੈ। ਹਾਲਾਂਕਿ ਸਵਾਰੀਆਂ ਵਾਲੀ, ਯਾਤਰੀ ਵਾਲੀ ਗੱਡੀ ਨਹੀਂ ਸੀ ਹੈਗੀ। ਜੇਕਰ ਯਾਤਰੀ ਯਾਤਰੂਆਂ ਵਾਲੀ ਨਾਲ ਭਰੀ ਗੱਡੀ ਹੁੰਦੀ ਤਾਂ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ ਤੇ ਹੋਰ ਵੀ ਕਿਤੇ ਨਾ ਕਿਤੇ ਕੋਈ ਅਜਿਹੀ ਘਟਨਾ ਇਸ ਦੇ ਨਾਲ ਹੋ ਸਕਦੀ ਸੀਗੀ, ਜੇ ਗੱਡੀ ਪਲਟ ਵੀ ਜਾਂਦੀ ਤਾਂ। ਪਰ ਸਵਾਲ ਇਹ ਹੈ ਕਿ ਅਜਿਹੀਆਂ ਜਿਹੜੀਆਂ ਕੁਤਾਹੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ, ਉਸ ਦੇ ਵਿੱਚ ਵੱਡੇ ਬਿਆਨ ਤੋਂ ਇਲਾਵਾ ਕੀ ਕੋਈ ਸਖਤ ਕਾਰਵਾਈ ਵੀ ਹੋਊਗੀ? ਜਿਸ ਤਰੀਕੇ ਨਾਲ ਇੱਕ ਗਲਤੀ ਡਰਾਈਵਰ ਦੀ ਵੀ ਸਾਹਮਣੇ ਆਈ ਹੈ ਕਿ ਹੈਂਡ ਬ੍ਰੇਕ ਨਹੀਂ ਸੀ ਲਾਈ ਹੋਈ, ਤਾਂ ਕਹਿ ਲਈਏ ਕਿ ਇੱਕ ਇਹ ਵੱਡੀ ਘਟਨਾ ਵਾਪਰਨ ਤੋਂ ਬਚ ਗਈ ਕਿ ਉਸ ਦੇ ਵਿੱਚ ਉਹ ਯਾਤਰੂ ਵਾਲੀ ਗੱਡੀ ਨਹੀਂ ਸੀ ਹੈਗੀ। ਦੂਜੀ ਜੇਕਰ ਮਾਲ ਗੱਡੀ ਵੀ ਸੀ ਤਾਂ ਹੋਰ ਗੱਡੀਆਂ ਨਾਲ ਵੀ ਟਕਰਾਅ ਹੋ ਸਕਦਾ ਸੀ। ਹਾਲਾਂਕਿ ਤਿੰਨ ਗੱਡੀਆਂ ਇਸ ਨਾਲ ਪ੍ਰਭਾਵਿਤ ਹੋਈਆਂ ਵੀ ਦੱਸੀਆਂ ਜਾ ਰਹੀਆਂ ਨੇ, ਕਿਉਂਕਿ ਜਦੋਂ ਇੱਕ ਲਾਈਨ ਤੋਂ ਗੱਡੀ ਬਿਨਾਂ ਸਮੇਂ ਤੇ ਚੱਲਦੀ ਹੈ, ਬਿਨਾਂ ਕਿਸੇ ਪਲਾਨਿੰਗ ਦੇ ਚੱਲ ਜਾਂਦੀ ਹੈ, ਜਿਸ ਤਰੀਕੇ ਨਾਲ ਇਹ ਗੱਡੀ ਰੁੜ ਪਈ ਹੈ ਤੇ ਅੱਗੇ ਭੱਜੀ, ਤਾਂ ਉਸ ਤੋਂ ਬਾਅਦ ਹੋਰ ਲਾਈਨਾਂ ਨੇ ਜਿਹੜੀਆਂ ਉਹਦੇ ਐਂਗਲ ਵੀ ਬਦਲਣੇ ਪੈਂਦੇ ਨੇ, ਉਸ ਲਾਈਨ ਦੇ ਉੱਤੇ ਆਉਣ ਵਾਲੀਆਂ ਗੱਡੀਆਂ ਦਾ ਸਮਾਂ ਵੀ ਦੇਖਣਾ ਪੈਂਦਾ ਤੇ ਉਸ ਦੇ ਨਾਲ ਸਾਰੀਆਂ ਲਾਈਨਾਂ ਨੇ ਜਿਹੜੀਆਂ ਜਾਂ ਸਾਰੇ ਸਟੇਸ਼ਨਾਂ ਦੀਆਂ ਗੱਡੀਆਂ ਸੀਗੀਆਂ ਉਹ ਵੀ ਪ੍ਰਭਾਵਿਤ ਹੋਈਆਂ ਤੇ ਯਾਤਰੂ ਨੇ ਜਿਹੜੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਕਿ ਸਮੱਸਿਆ ਦਾ ਸਾਹਮਣਾ ਕਰਨਾ ਪਿਆ, ਸਮੇਂ ਦੀ ਸਮੱਸਿਆ ਦਾ। ਜਿਹੜੀਆਂ ਦੂਜੀਆਂ ਗੱਡੀਆਂ ਨੇ ਉਹ ਉਸ ਪਾਸੇ ਨੂੰ ਜਾਣਾ ਸੀ ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਰੁਕਵਾਉਣਾ ਪਿਆ ਤਾਂ ਜੋ ਗੱਡੀ ਉਧਰੋਂ ਆ ਕੇ ਕਿਸੇ ਹੋਰ ਗੱਡੀ ਨੂੰ ਫੇਟ ਨਾ ਮਾਰ ਜਾਂਦੀ ਤੇ ਕਿਸ ਲਾਈਨ ਤੇ ਚੜ੍ਹ ਜਾਂਦੀ। ਇਸ ਦਾ ਵੀ ਜਿਹੜਾ ਸਿਗਨਲ ਬਦਲਣਾ ਉਹ ਮੁਸ਼ਕਲ ਹੋ ਜਾਂਦਾ ਹੈ ਜਦੋਂ ਕੋਈ ਗੱਡੀ ਬਿਨਾਂ ਡਰਾਈਵਰ ਦੇ ਚੱਲ ਪੈਂਦੀ ਹੈ। ਤਾਂ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਜਾਂਚ ਤੋਂ ਬਾਅਦ ਕੀ ਕਾਰਵਾਈ ਕੀਤੀ ਜਾਂਦੀ ਹੈ, ਜੇਕਰ ਕੋਈ ਮੁਲਾਜ਼ਮ ਇਹਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈ। ਜੁੜੇ ਰਹੋ nidarpunjabimedia ਨਾਲ। ਧੰਨਵਾਦ।